Respected resource persons, sarpanch ਸਾਹਿਬਾਨ, teachers, ASHA workers, Anganwadi workers, good afternoon to all of you. Myself Parminder Kaur Gill, head teacher, Sarhali Girls School. ਬੜੀ ਖੁਸ਼ੀ ਦੀ ਗੱਲ ਆ ਕਿ ਸਾਡਾ ਮਹਿਕਮਾ, ਅੱਜ ਤੱਕ ਅਸੀਂ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਕਰਦੇ ਰਹੇ ਹਾਂ, ਗਵਰਨਮੈਂਟ ਦੀਆਂ ਸਕੀਮਸ ਨੂੰ ਇੰਪਲੀਮੈਂਟ ਕਰਨ ਦਾ ਕੰਮ ਕਰਦੇ ਰਹੇ ਹਾਂ। ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਆ ਕਿ ਅੱਜ ਜਿਹੜੀ ਟ੍ਰੇਨਿੰਗ ਵਾਸਤੇ ਸਾਨੂੰ ਬੁਲਾਇਆ ਗਿਆ, ਉਹਦੇ ਵਿੱਚ ਅਸੀਂ ਪਿੰਡ ਦੇ ਵਿਕਾਸ ਵਿੱਚ ਵੀ ਆਪਣਾ ਯੋਗਦਾਨ ਪਾਉਣ ਲਈ ਹਿੱਸੇਦਾਰ ਬਣਨ ਜਾ ਰਹੇ ਹਾਂ। ਜਿਸ ਤਰ੍ਹਾਂ ਅਸੀਂ ਇਹ ਤੋਂ ਸਵੇਰ ਤੋਂ ਗੱਲ ਕਰ ਰਹੇ ਹਾਂ ਪਲੈਨਿੰਗ ਦੀ। ਦੇਖੋ, ਜੇ ਅਸੀਂ ਕਿਸੇ ਚੀਜ਼ ਨੂੰ ਪਲਾਨ ਕਰਕੇ ਕੰਮ ਕੋਈ ਵੀ ਸ਼ੁਰੂ ਨਹੀਂ ਕਰਦੇ, ਤੇ ਉਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਅਸੀਂ ਪਲੈਨਿੰਗ ਨਾਲ ਚੱਲਦੇ ਹਾਂ ਤੇ ਪਲੈਨਿੰਗ ਦੇ ਨਾਲ ਅਸੀਂ ਬਹੁਤ ਥੋੜ੍ਹੇ ਸੋਰਸਸ ਤੋਂ ਵੀ ਬਹੁਤ ਵਧੀਆ ਰਿਜ਼ਲਟ ਲੈ ਸਕਦੇ ਹਾਂ। ਜੇ ਅਸੀਂ ਅਨਪਲਾਨ ਹੋ ਕੇ ਚੱਲਦੇ ਹਾਂ, ਸੋਰਸਸ ਚਾਹੇ ਸਾਡੇ ਕੋਲ ਕਿੰਨੇ ਜ਼ਿਆਦਾ ਹੋਣ, ਪਰ ਅਸੀਂ ਉਹਨਾਂ ਤੋਂ ਉਹ ਵਾਲੇ ਰਿਜ਼ਲਟ ਨਹੀਂ ਲੈ ਸਕਦੇ ਜਿਹੜੇ ਸਾਨੂੰ ਲੈਣੇ ਚਾਹੀਦੇ ਆ। ਜਿਸ ਤਰ੍ਹਾਂ ਪਲੈਨਿੰਗ ਦੀ ਗੱਲ ਕਰਦੇ ਹਾਂ ਤੇ ਮੇਰੇ ਬੈਠੇ ਬੈਠੇ ਹੁਣੇ ਦਿਮਾਗ ਦੇ ਵਿੱਚ ਵਿਚਾਰ ਆ ਰਿਹਾ ਸੀ ਕਿ ਮੇਰੇ ਸਕੂਲ ਦੇ ਬੈਕ ਸਾਈਡ ਤੇ ਨਾ ਗਲੀ ਆ ਇੱਕ, ਜਿਹੜੀ ਵੀ ਗ੍ਰਾਮ ਪੰਚਾਇਤ ਆਉਂਦੀ ਹੈ, ਉਸ ਗਲੀ ਨੂੰ ਜ਼ਰੂਰ ਬਣਾਉਂਦੀ ਹੈ। ਔਰ ਉਹ ਗਲੀ ਬਣਾ ਬਣਾ ਕੇ ਨਾ ਸਾਡੇ ਕਿਸੇ ਟਾਈਮ ਤੇ ਇਸ ਤਰ੍ਹਾਂ ਸੀ ਕਿ ਮੇਰੇ ਸਕੂਲ ਦੀ ਚਾਰ ਦੀਵਾਰੀ 8 ਫੁੱਟ ਨੀਵੀਂ ਹੋਏਗੀ ਉਹ ਗਲੀ ਜਿਹੜੀ ਆ। ਅੱਜ ਮੈਨੂੰ ਲੱਗਦਾ ਕਿ ਉਹ ਹਾਰਡਲੀ 3 ਫੁੱਟ ਰਹਿ ਗਈ ਆ। ਮਤਲਬ ਜਿਹੜੀ ਗ੍ਰਾਮ ਪੰਚਾਇਤ ਆਉਂਦੀ ਆ, I don't know ਉਹਦੇ ਪਿੱਛੇ ਮੋਟਿਵ ਕੀ ਆ, ਬਟ ਉਹ ਗਲੀ ਜ਼ਰੂਰ ਬਣਦੀ ਆ। ਉਸ ਤੋਂ ਇਲਾਵਾ ਜਿਹੜੀ ਸਰਹਾਲੀ ਚੋਂ ਨਿਕਲਦੀ ਨਹੀਂ, ਜਿਹੜੀ ਮੇਰੀ ਸਕੂਲ ਦੇ ਸਾਹਮਣੇ ਵਾਲੀ ਗਲੀ ਆ, ਉਹ ਗਲੀ ਬਣੀ ਜ਼ਰੂਰ ਆ, ਬਟ ਉਹਦੇ 'ਚ ਕੀ ਆ ਕਿ ਜਿੱਥੇ ਇੱਕ ਸਕੂਲ ਦੇ ਲਾਗੇ ਘਰ ਸ਼ੁਰੂ ਹੋਏ ਨੇ ਨਾ, ਉੱਥੇ ਆ ਕੇ ਜਿਹੜੀ ਪਿਛਲੀ ਪੰਚਾਇਤ ਸੀ, ਉਹਨਾਂ ਨੇ ਉੱਥੇ ਉਹ ਗਲੀ ਬੰਦ ਕਰ ਦਿੱਤੀ। ਹੁਣ ਉਹਦੇ ਨਾਲ ਕੀ ਆ ਕਿ ਜਿਹੜਾ ਪਾਣੀ ਆ, ਉਹ ਸਾਰਾ ਇਕੱਠਾ ਹੋ ਕੇ ਸਾਡਾ ਸਕੂਲ, ਜਿਹੜਾ ਮੇਰਾ ਸਕੂਲ ਪਲੱਸ ਸੀਨੀਅਰ ਸੈਕੰਡਰੀ ਸਕੂਲ ਆ, ਉਹਦੇ ਵਿੱਚ ਜਿਹੜਾ ਐਂਟਰ ਕਰ ਜਾਂਦਾ। ਇਹ ਕੀ ਆ? ਇਹ ਲੈਕ ਆਫ ਪਲੈਨਿੰਗ ਆ। ਮਤਲਬ ਜੇ ਉਹਨੂੰ ਸਹੀ ਤਰੀਕੇ ਨਾਲ ਪਲਾਨ ਕਰਕੇ ਪ੍ਰੋਪਰ ਬਣਾਇਆ ਜਾਂਦਾ ਤੇ ਉਹ ਗਲੀ ਜਿਹੜੀ ਆ ਉਹ ਸੜਕ ਤੱਕ ਲੈ ਆਂਦੀ ਜਾਂਦੀ ਤੇ ਉਹ ਜ਼ਿਆਦਾ ਵਧੀਆ ਕੰਮ ਹੋਣਾ ਸੀਗਾ। ਦੂਸਰੀ ਚੀਜ਼ ਇਹ ਆ ਜੀ ਕਿ ਮੈਂ ਨਾ ਇੱਕ ਦਿਨ ਇੱਕ ਡਾਕੂਮੈਂਟਰੀ ਵੇਖ ਰਹੀ ਸੀ, ਪੇਰੋ ਸ਼ਾਹ ਪਿੰਡ ਆ ਗੁਰਦਾਸਪੁਰ ਦੇ ਵਿੱਚ, ਸ਼ਾਇਦ ਮੈਮ ਨੂੰ ਪਤਾ ਹੋਏਗਾ, ਬਹੁਤ ਮਾਡਲ ਪਿੰਡ ਇਸ ਟਾਈਮ ਤੇ ਬਣਿਆ ਹੋਇਆ। ਉਹਦੇ ਜਿਹੜੀ ਸਰਪੰਚ ਆ ਉਸ ਪਿੰਡ ਦੇ, ਉਹ ਇੱਕ ਲੜਕੀ ਆ, ਠੀਕ ਹੈ। ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਇੱਥੇ ਪਹਿਲਾਂ ਗੱਲ ਹੋਈ ਸੀ 50% ਰਿਜ਼ਰਵੇਸ਼ਨ ਦੀ, ਰਿਜ਼ਰਵੇਸ਼ਨ ਤੇ ਗਵਰਨਮੈਂਟ ਨੇ ਕਰ ਦਿੱਤੀ ਆ, ਪਰ ਉਹਦੇ ਵਿੱਚ ਹੁੰਦਾ ਕੀ ਆ ਕਿ ਜਸਟ ਜਿਹੜਾ ਲੇਡੀ ਕੈਂਡੀਡੇਟ ਆ ਨਾ, ਉਹ ਸਿਰਫ ਇੱਕ ਪੇਪਰਸ ਦੇ ਵਿੱਚ ਉਹਦਾ ਨਾਂ ਦਿੱਤਾ ਜਾਂਦਾ ਹੈ ਔਰ ਜਿਹੜੇ ਲੇਡੀ ਕੈਂਡੀਡੇਟਸ ਨੇ ਸਰਪੰਚ ਬਣ ਜਾਂਦੇ ਨੇ ਜਾਂ ਪੰਚਾਇਤ ਮੈਂਬਰ ਬਣ ਜਾਂਦੇ ਨੇ, ਉਹ ਬਾਹਰ ਨਿਕਲ ਕੇ ਆਪਣੀਆਂ ਡਿਊਟੀਆਂ ਨਹੀਂ ਨਿਭਾਉਂਦੇ। ਸਰਪੰਚ ਲੇਡੀ ਹੋਏਗੀ ਪਿੰਡ ਦੀ, ਪਰ ਸਾਰਾ ਕੰਮ ਉਹਨਾਂ ਦੇ ਹਸਬੈਂਡ ਕਰਨਗੇ। ਮੇਰੀ ਪਰਸਨਲ ਸੋਚ ਆ ਕਿ ਜਿਹੜਾ ਕੰਮ ਇੱਕ ਲੇਡੀ ਆਪਣੇ ਹੱਥ 'ਚ ਲੈ ਲੈਂਦੀ ਆ ਨਾ, ਉਹ ਜ਼ਿਆਦਾ ਅੱਛੇ ਤਰੀਕੇ ਨਾਲ ਉਹਨੂੰ ਕਰ ਪਾਉਂਦੀ, ਚਾਹੇ ਉਹ ਘਰ ਚਲਾਉਣ ਦੀ ਗੱਲ ਆ, ਚਾਹੇ ਉਹ ਕਿਸੇ ਮਹਿਕਮੇ ਨੂੰ ਚਲਾਉਣ ਦੀ ਗੱਲ ਆ। ਸੋ ਜਿਹੜੀਆਂ ਵੀ ਮੇਰੀਆਂ ਭੈਣਾਂ ਇਸ ਟਾਈਮ ਤੇ ਅੱਜ ਇੱਥੇ ਮੌਜੂਦ ਤੇ ਨਹੀਂ ਆ, ਚਲੋ ਸਾਡੇ ਕੋਈ ਵੀ ਸਰਪੰਚ ਸਾਹਿਬਾਨ, ਜਿਹੜੀਆਂ ਵੀ ਮੇਰੀਆਂ ਭੈਣਾਂ ਜਿਨ੍ਹਾਂ ਨੂੰ ਮੌਕਾ ਮਿਲਦਾ ਏ ਪੰਚਾਇਤ ਮੈਂਬਰ ਬਣਨ ਦਾ ਜਾਂ ਸਰਪੰਚ ਬਣਨ ਦਾ, ਉਹਨਾਂ ਨੂੰ ਚਾਹੀਦਾ ਹੈ ਕਿ ਅੱਗੇ ਆ ਕੇ ਆਪਣੇ ਕੰਮ ਨੂੰ ਆਪ ਸੰਭਾਲਣ, ਆਪ ਵਧੀਆ ਤਰੀਕੇ ਨਾਲ ਕਰਨ। ਸੈਕੰਡਲੀ, ਜਿਹੜੀ ਪਲੈਨਿੰਗਸ ਨੇ, ਦੇਖੋ ਸਾਡੇ ਹੱਥ 'ਚ ਬੁੱਕਲੇਟ ਵਿੱਚ ਬੜੀਆਂ ਅੱਛੀਆਂ ਜਿਹੜੀਆਂ ਸਕੀਮਸ ਗਵਰਨਮੈਂਟ ਦੀਆਂ ਲਿਖੀਆਂ ਹੋਈਆਂ ਨੇ। ਮੇਨ ਚੀਜ਼ ਕਿੱਥੋਂ ਰਹਿ ਜਾਂਦੀ ਹੈ ਕਿ ਕੁਝ ਪਲਾਨਸ ਬਣਦੀਆਂ ਤੇ ਨੇ, ਪਰ ਉਹ ਇੰਪਲੀਮੈਂਟ ਨਹੀਂ ਸਹੀ ਤਰੀਕੇ ਨਾਲ ਹੁੰਦੀਆਂ। ਉਹ ਸਿਰਫ ਕਾਗਜ਼ਾਂ ਦਾ ਹਿੱਸਾ ਬਣ ਕੇ ਰਹਿ ਜਾਂਦੀਆਂ ਨੇ ਜਾਂ ਖਾਨਾ ਪੂਰਤੀ ਵਾਸਤੇ ਉਹਨਾਂ ਤੇ ਕੰਮ ਜਿਹੜੇ ਕੀਤੇ ਜਾਂਦੇ ਨੇ। ਸੋ ਬੀਇੰਗ ਅ ਟੀਚਰ ਸਾਡੇ ਕੋਲ ਇੱਕ ਬੜਾ ਵਧੀਆ ਮੌਕਾ ਹੁੰਦਾ ਸੀ, PTM ਕਰਾਉਣੇ ਆ। ਜਿਸ ਤਰ੍ਹਾਂ ਹੁਣ ਸਾਡੇ ਸਕੂਲਾਂ ਦੇ ਵਿੱਚ ਰੀਸੈਂਟਲੀ ਮੈਗਾ PTM ਹੋ ਕੇ ਹਟੀ ਆ ਔਰ ਇਸ ਵਾਰੀ ਰਿਕਾਰਡ ਬਣ ਗਿਆ ਕਿ ਸਾਡੇ ਕੋਲ 90% ਜਿਹੜੇ ਪੇਰੈਂਟਸ ਨੇ ਅਪਰੋਚ ਕੀਤੀ ਆ ਇਸ PTM ਦੇ ਉੱਤੇ। ਮੇਰੇ ਸਕੂਲ ਦੇ ਵਿੱਚ ਇਸ ਟਾਈਮ ਤੇ 231 ਬੱਚੇ ਨੇ ਤੇ ਲਮ ਸਮ 210 ਦੇ ਕਰੀਬ ਜਿਹੜੇ ਪੇਰੈਂਟਸ ਸਕੂਲ ਵਿਜ਼ਿਟ ਕਰਕੇ ਗਏ। ਸੋ ਜਿਹੜੀਆਂ ਇਸ ਤਰ੍ਹਾਂ ਦੀਆਂ ਸਕੀਮਸ ਨੇ, ਅਸੀਂ ਆਪ ਜਦੋਂ ਸਾਡੇ ਨਾਲ ਪੇਰੈਂਟਸ ਇੰਟਰੈਕਸ਼ਨ ਕਰਨ ਆਉਂਦੇ ਨੇ ਤੇ ਅਸੀਂ ਸਿਰਫ ਆਪਣੀ ਡਿਪਾਰਟਮੈਂਟ ਦੀ ਗੱਲ ਤੋਂ ਇਲਾਵਾ ਇਹਨਾਂ ਜਿਹੜੀਆਂ ਉਹਨਾਂ ਨੂੰ ਸਕੀਮਸ ਤੋਂ ਅਵੇਅਰ ਕਰਾ ਸਕਦੇ ਹਾਂ। ਮੈਮ ਗੱਲ ਕਰ ਰਹੇ ਸੀ ਇੱਥੇ ਸਪੋਰਟਸ ਦੀ। ਮੇਰੀ ਜਿਹੜੀ ਫੈਮਿਲੀ ਬੈਕਗ੍ਰਾਉਂਡ ਆ, ਪੇਰੈਂਟਸ ਵੱਲੋਂ ਸਪੋਰਟਸਮੈਨ ਨੇ ਸਾਰੇ, ਔਰ ਇਹ ਚੀਜ਼ ਮੈਂ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਹੁੰਦੀ ਵੇਖੀ ਆ। ਜ਼ਰੂਰੀ ਨਹੀਂ ਹੈ ਕਿ ਤੁਸੀਂ ਗ੍ਰਾਮ ਪੰਚਾਇਤ ਦਾ ਹਿੱਸਾ ਬਣ ਕੇ ਇਹ ਕੰਮ ਕਰ ਸਕਦੇ ਹੋ। ਮੇਰੇ ਖੁਦ ਦੇ ਤਾਇਆ ਜੀ ਸੀ ਸਰਦਾਰ ਜਗੀਰ ਸਿੰਘ ਗਿੱਲ, ਡਾਈਟ ਦੇ ਪ੍ਰਿੰਸੀਪਲ ਰਹੇ ਨੇ, ਹੈਡ ਟੀਚਰ ਰਹੇ ਨੇ, ਫਿਰ ਉਹ ਖਾਲਸਾ ਸਕੂਲ ਲੈਕਚਰਰ ਰਹੇ ਨੇ। ਉਹਨਾਂ ਦਾ ਇੱਕ ਸ਼ੌਂਕ ਸੀਗਾ। ਉਹਨਾਂ ਨੇ ਕੀ ਕੀਤਾ ਕਿ ਉਹ ਜਦੋਂ ਤੋਂ ਸ਼ੁਰੂ ਤੋਂ ਆਪ ਸਪੋਰਟਸਮੈਨ ਸੀਗੇ, ਮੇਰੇ ਅਗਾਂਹ ਬ੍ਰਦਰ ਵੀ ਸਪੋਰਟਸਮੈਨ ਨੇ, ਉਹਨਾਂ ਦੀਆਂ ਜਿਹੜੀਆਂ ਜੌਬਸ ਉਹ ਵੀ ਜਿਸ ਤਰ੍ਹਾਂ ਮੈਮ ਨੇ ਦੱਸਿਆ ਕਿ ਸਪੋਰਟਸ ਕੋਟੇ ਦੇ ਵਿੱਚ ਨੇ। ਉਹਨਾਂ ਨੇ ਕੀ ਕੀਤਾ ਕਿ ਉਹ ਕਦੀ ਵੀ ਗ੍ਰਾਮ ਪੰਚਾਇਤ ਦਾ ਹਿੱਸਾ ਨਹੀਂ ਰਹੇ, ਨਾ ਉਹ ਪੰਚਾਇਤ ਮੈਂਬਰ ਬਣੇ ਕਦੀ, ਨਾ ਸਰਪੰਚ ਬਣੇ, ਪਰ ਉਹਨਾਂ ਦੇ ਇੱਕ ਅੰਦਰ ਇੱਕ ਚਿਣਗ ਸੀ, ਉਹ ਸਪੋਰਟਸਮੈਨਸ਼ਿਪ ਸੀਗੀ। ਮੈਮ, ਉਹਨਾਂ ਨੇ ਕੀ ਕੀਤਾ ਕਿ ਜਦੋਂ ਰਿਟਾਇਰ ਹੋ ਕੇ ਪਿੰਡ ਆ ਗਏ, ਉਹਨਾਂ ਨੇ ਬੱਚਿਆਂ ਨੂੰ ਨਾ ਵਾਲੀਬਾਲ ਦਾ ਨੈਟ ਲਗਾ ਦਿੱਤਾ। ਉਹ ਵਾਲੀਬਾਲ ਦਾ ਇੱਕ ਨੈਟ ਕਹਿ ਲਓ ਕਿ ਇੱਕ ਐਸੀ ਚਿੰਗਿਆਰੀ ਛੱਡ ਗਿਆ ਪਿੰਡ ਦੇ ਵਿੱਚ, ਸਾਡੇ ਪਿੰਡ ਦੀਆਂ ਸੱਤ ਟੀਮਾਂ ਕਿਸੇ ਟਾਈਮ ਤੇ ਤਿਆਰ ਹੋ ਗਈਆਂ। ਔਰ ਬੜੀ ਮਜ਼ੇ ਵਾਲੀ ਗੱਲ ਆ ਕਿ ਉਹਦੇ ਵਿੱਚ ਇੱਕ ਟੀਮ ਜਿਹੜੀ ਸਭ ਤੋਂ ਸੀਨੀਅਰ ਟੀਮ ਸੀਗੀ, ਉਹਦੇ ਵਿੱਚ ਮੇਰੇ ਫਾਦਰ, ਮੇਰੇ ਤਾਇਆ ਜੀ, ਈਵਨ ਜਿਹੜੇ 70-70 ਜਿਹੜੀ ਸਾਲ ਦੀ ਏਜ ਵਾਲੇ ਮੈਂਬਰ ਸੀ ਨਾ, ਉਹ ਵੀ ਉਸ ਟੀਮ ਦਾ ਹਿੱਸਾ ਰਹੇ। ਔਰ ਉਸ ਚਿਣਗ ਦਾ ਰਿਜ਼ਲਟ ਦੇਖੋ ਅੱਜ ਕੀ ਆ ਕਿ ਮੇਰੇ ਪਿੰਡ ਦੇ ਇੱਕ ਵੀਰ ਜੀ ਇਸ ਟਾਈਮ ਤੇ ਜਿਹੜੇ ਆਪਣੀ ਇੰਟਰਨੈਸ਼ਨਲ ਵਾਲੀਬਾਲ ਟੀਮ ਉਹਦੇ ਉਹ ਮਤਲਬ ਪਲੇਅਰ ਨੇ, ਮੈਂਬਰ ਨੇ। ਔਰ ਉਹ ਫੈਮਿਲੀ, ਜਿਸ ਫੈਮਿਲੀ ਚੋਂ ਉੱਠ ਕੇ ਉਹ ਬੱਚਾ ਅੱਜ ਇੰਟਰਨੈਸ਼ਨਲ ਪਲੇਅਰ ਬਣ ਗਿਆ, ਇਸ ਟਾਈਮ ਉਹਨਾਂ ਦੀ ਜੌਬ ਜਲੰਧਰ ਵਿੱਚ ਆ, ਬੜੀ ਅੱਛੇ ਡਿਪਾਰਟਮੈਂਟ ਦੇ ਵਿੱਚ ਜੌਬ ਆ। ਔਰ ਜਦੋਂ ਮੈਮ ਉਹਨਾਂ ਦੀ ਹਾਈਟ ਅੱਛੀ ਸੀ, ਉਹਨਾਂ ਨੂੰ ਮੋਟੀਵੇਟ ਕਰਨਾ, ਸਭ ਨੇ ਇੱਕ ਇੱਕ ਨੈਟ ਲਾਤਾ, ਸਭ ਨੇ ਮੋਟੀਵੇਟ ਹੋ ਕੇ ਚਲੇ ਜਾਣਾ। ਬੱਚਿਆਂ ਨੇ ਸ਼ੂਜ਼ ਖਰੀਦਣੇ ਸ਼ੁਰੂ ਕਰਤੇ, ਉਹਨਾਂ ਨੇ ਵਾਲੀਬਾਲ ਲਿਆ ਦੇਣੇ, ਛੋਟੇ ਬੱਚਿਆਂ ਦਾ ਅਲੱਗ ਨੈਟ ਲੱਗ ਗਿਆ। ਤੁਸੀਂ ਹੁਣ ਵੀ ਜਾ ਕੇ ਦੇਖੋਗੇ ਮੇਰੇ ਪਿੰਡ ਦੇ ਵਿੱਚ ਜਿਹੜੀਆਂ ਇਸ ਟਾਈਮ ਤੇ ਰਾਤ ਵਾਲੀਆਂ ਸਰਚ ਲਾਈਟਸ ਲੱਗੀਆਂ ਹੋਈਆਂ ਨੇ, ਪ੍ਰੋਪਰ ਤੁਹਾਨੂੰ ਨੈਟ ਵਗੈਰਾ ਲੱਗੇ ਮਿਲਣਗੇ। ਛੋਟੇ ਛੋਟੇ ਬੱਚਿਆਂ ਨੇ ਆਪਣੀ ਇੱਕ ਅਲੱਗ ਟੀਮ ਬਣਾ ਲਈ। ਔਰ ਜਿਹੜੇ ਉਹ ਇੰਟਰਨੈਸ਼ਨਲ ਲੈਵਲ ਤੇ ਇਸ ਟਾਈਮ ਤੇ ਮੇਰੇ ਪਿੰਡ ਦੇ ਜਿਹੜੇ ਪਲੇਅਰ ਪਹੁੰਚੇ ਨੇ, ਉਹਨਾਂ ਦੀ ਕੋਈ ਜਿਹੜੀ, ਜੇ ਤੁਸੀਂ ਉਹਨਾਂ ਦੀ ਫੈਮਿਲੀ ਹਿਸਟਰੀ ਵੇਖੋ, ਉਹਨਾਂ ਦੀ ਫੈਮਿਲੀ ਦੇ ਵਿੱਚੋਂ ਕੋਈ ਸਪੋਰਟਸਮੈਨ ਨਹੀਂ, ਕੋਈ ਜੌਬ ਨਹੀਂ ਕਰਦਾ।
ਸਿਰਫ ਇੱਕ ਇਨਸਾਨ ਦੀ ਛੋਟੀ ਜਿਹੀ ਐਫਰਟ ਨੇ, ਜਿਸ ਤਰ੍ਹਾਂ ਆਪਾਂ ਇੱਥੇ ਗੱਲ ਕਰਦੇ ਹਾਂ ਕਿ ਜ਼ਰੂਰੀ ਨਹੀਂ ਕਿ ਆਪਾਂ ਉਹ ਕੰਮ ਕਰੀਏ ਕਿ ਆਪਾਂ ਗ੍ਰਾਂਟਸ ਵੇਖਦੇ ਰਹੀਏ। ਇੱਕ ਛੋਟੀ ਜਿਹੀ ਐਫਰਟਸ ਨੇ, ਇੱਕ ਛੋਟੀ ਜਿਹੀ ਚੰਗਿਆੜੀ ਨੇ। ਦੋ ਲੜਕੀਆਂ ਇਸ ਟਾਈਮ ਤੇ ਨੈਸ਼ਨਲ ਖੇਡ ਕੇ ਆਈਆਂ ਨੇ ਸਕੂਲ ਦੀਆਂ। ਉਹ ਰਿਟਾਇਰਮੈਂਟ ਤੋਂ ਬਾਅਦ ਕੀ ਕਰਦੇ ਸੀ ਕਿ ਰਿਟਾਇਰਮੈਂਟ ਤੋਂ ਬਾਅਦ ਵੀ ਉਹਨਾਂ ਨੇ ਆਪਣਾ ਜਿਹੜਾ ਉੱਥੇ ਸਕੂਲ ਚਲੇ ਜਾਣਾ, ਬੱਚਿਆਂ ਨੂੰ ਫ੍ਰੀ ਆਫ ਕਾਸਟ ਜਿਹੜੀ ਇੰਗਲਿਸ਼ ਦੀ ਐਜੂਕੇਸ਼ਨ ਦੇਣੀ ਤੇ ਪਲੱਸ ਵਾਲੀਬਾਲ ਦੀ ਕੋਚਿੰਗ ਦੇਣੀ। ਔਰ ਉਹਨਾਂ ਦੀ ਇਸ ਐਫਰਟ ਦਾ ਰਿਗਾਰਡ ਇੰਨਾ ਉਹਨਾਂ ਨੂੰ ਮਿਲਿਆ ਕਿ ਜਦੋਂ ਲਾਸਟ ਉਹਨਾਂ ਦਾ ਟਾਈਮ ਆਇਆ, ਬਿਮਾਰ ਸੀਗੇ ਤੇ ਆਪਣੇ ਸਾਨੂੰ ਐਜੂਕੇਸ਼ਨ ਡਿਪਾਰਟਮੈਂਟ ਵਾਲਿਆਂ ਨੂੰ ਸਾਰਿਆਂ ਨੂੰ ਬੜੀ ਚੰਗੀ ਤਰ੍ਹਾਂ ਪਤਾ ਹੈ, ਐਜੂਕੇਸ਼ਨ ਸੈਕਟਰੀ ਸਾਡੇ ਕ੍ਰਿਸ਼ਨ ਕੁਮਾਰ ਜੀ ਸੀਗੇ, ਪਰਸਨਲੀ ਉਹਨਾਂ ਦੀ ਘਰ ਖਬਰ ਲੈਣ ਗਏ। ਸੋ ਆਓ ਰਲ ਮਿਲ ਕੇ ਜਿੰਨਾ ਵੀ ਸਾਨੂੰ ਪ੍ਰਮਾਤਮਾ ਨੇ ਹਿੰਮਤ ਬਖਸ਼ੀ ਹੈ, ਅਸੀਂ ਵੀ ਆਪਣਾ ਯੋਗਦਾਨ ਪਾਈਏ। ਔਰ ਇਸ ਯੋਗਦਾਨ ਪਾਉਣ ਵਾਸਤੇ ਸਾਡੇ ਕੋਲ ਬੜੇ ਤਰੀਕੇ ਨੇ, ਸਿਰਫ ਥੋੜ੍ਹੀ ਜਿਹੀ ਐਫਰਟ ਕਰਨ ਦੀ ਲੋੜ। Thank you very much.